ਦੋਨਾਂ ਲੱਤਾਂ ਤੋਂ ਅਪਾਹਜ ਇਸ ਗਰੀਬ ਵਿਅਕਤੀ ਨੂੰ ਇੰਨੀ ਰੋਣ ਕਰਲਾਉਣ ਲਈ ਮਜਬੂਰ ਕਰਨ ਵਾਲੇ ਦਰਿੰਦੇ ਆਖਰ ਇਹ ਕੌਣ ਨੇ ਜੋ ਗਰੀਬ ਲੋਕਾਂ ਤੇ ਇੰਨਾ ਜ਼ੁਲਮ ਕਰ ਰਹੇ ਨੇ, ਤੇ ਆਖਰ ਉਹ ਔਰਤ ਇੰਨਾ ਕਿਉਂ ਕਰਲਾ ਰਹੀ ਹੈ? ਜੇਕਰ ਤੁਸੀਂ ਵੀ ਇਹੀ ਸੋਚ ਰਹੇ ਹੋ ਤਾਂ ਸ਼ਾਇਦ ਤੁਸੀਂ ਗਲਤ ਹੋ ਸਕਦੇ ਹੋ, ਕਿਉਂਕਿ ਇਹਨਾਂ ਰੋਣ ਕਰਲਾਉਣ ਵਾਲੇ ਵਿਅਕਤੀਆਂ ਪਿੱਛੇ ਜਿਹੜੀ ਸੱਚਾਈ ਹੈ ਕੁਝ ਹੋਰ ਨਿਕਲ ਸਕਦੀ ਹੈ। ਜੇਕਰ ਤੁਸੀਂ ਵੀਡੀਓ ਨੂੰ ਇੱਥੋਂ ਤੱਕ ਹੀ ਦੇਖ ਕੇ ਛੱਡ ਦਿੰਦੇ ਹੋ ਤਾਂ ਸ਼ਾਇਦ ਤੁਹਾਡੇ ਮਨ ਵਿੱਚ ਵੀ ਇਹੀ ਰਹੇਗਾ ਕਿ ਗਰੀਬਾਂ ਨੂੰ ਤੰਗ ਕਰਨ ਵਾਲੇ ਅਮੀਰ ਇਹ ਦਰਿੰਦੇ ਕਿੰਨਾ ਜ਼ੁਲਮ ਕਰ ਰਹੇ ਨੇ। ਤਾਂ ਇਸ ਦੀ ਸੱਚਾਈ ਨੂੰ ਜਾਣਨ ਲਈ ਅਸੀਂ ਤੁਹਾਨੂੰ ਵੀਡੀਓ ਦਾ ਅੰਤ ਜ਼ਰੂਰ ਦਿਖਾਉਣਾ ਚਾਹਾਂਗੇ, ਕਿਉਂਕਿ ਜੇਕਰ ਤੁਸੀਂ ਇਸ ਵੀਡੀਓ ਦਾ ਅੰਤ ਛੱਡ ਦਿੱਤਾ ਤਾਂ ਸ਼ਾਇਦ ਕਦੇ ਵੀ ਇਹ ਸੱਚਾਈ ਤੁਹਾਡੇ ਸਾਹਮਣੇ ਨਹੀਂ ਆਵੇਗੀ। ਦੋਨਾਂ ਲੱਤਾਂ ਤੋਂ ਇਹ ਆਰੀ ਵਿਅਕਤੀ ਜੋ ਆਪਣੇ ਆਪ ਨੂੰ ਅਪਾਹਜ ਹੋਣ ਦਾ ਡਰਾਮਾ ਰਚ ਰਿਹਾ ਸੀ, ਦੇਖੋ ਕਿਸ ਤਰ੍ਹਾਂ ਘੋੜੇ ਵਾਂਗ ਦੌੜ ਲਗਾ ਰਿਹਾ ਹੈ। ਤੇ ਕਿਤੇ ਤੁਸੀਂ ਵੀ ਇਸ ਤਰ੍ਹਾਂ ਦੀ ਜਿਹੜੀ ਹੈਰਾਨੀ ਦੇ ਵਿੱਚ ਪੈ ਜਾਓਗੇ ਕਿ ਕਿਸ ਤਰ੍ਹਾਂ ਇਹ ਲੋਕ ਲੋਕਾਂ ਨੂੰ ਬੁੱਧੂ ਬਣਾ ਕੇ ਜਿਹੜਾ ਪੈਸੇ ਲੋਕਾਂ ਤੋਂ ਠੱਗਦੇ ਨੇ। ਸੋ ਦੇਖੋ ਪੂਰੀ ਵੀਡੀਓ ਅੰਤ ਤੱਕ ਕਿ ਆਖਰ ਮਾਮਲਾ ਕੀ ਸੀ।
ਆ ਬੰਦਾ ਸਾਨੂੰ ਇੱਕ ਮਹੀਨੇ ਤੋਂ ਇਹਦੀ ਤਲਾਸ਼ ਸੀ। ਇਸ ਬੰਦੇ ਨੂੰ ਜਦੋਂ ਵੀ ਦੇਖੋ, ਇਸ ਬੰਦੇ ਦੇ ਜੁੱਤੀਆਂ ਮਾਰਨੀਆਂ। ਇਹ ਬੰਦਾ ਨਜਾਇਜ਼ ਫੋੜੀਆਂ ਦੇ।
ਇਹ ਪਖੰਡੀ ਹੈ ਭਾਜੀ,
ਬਾਜਾ ਬਾਜਾ ਓਏ ਭੱਜਣਾ ਨਹੀਂ। ਹਲੋ ਹਲੋ, ਇੱਕ ਮਿੰਟ, ਭੱਜਣਾ ਨਹੀਂ।
ਤੁਹਾਡਾ ਭੈਣ ਚੋ ਡਰਾਮਾ।
ਹਾਏ ਬਾਬੂ ਜੀ, ਗਰੀਬ ਬੰਦੇ ਬਾਬੂ ਜੀ,
ਉਹਦੇ ਫੋੜੀਆਂ ਤੇ ਨੱਠਦਾ ਸੀ, ਸਾਲਾ ਫੋੜੀਆਂ ਤੇ ਨੱਠਦਾ ਸੀਗਾ ਤੇ ਇਹਨੂੰ ਭੱਜਿਆ ਕਿਉਂ ਹੁਣ?
ਜਾ ਰਹੇ ਬਾਬੂ ਜੀ, ਹਾਏ ਬਾਬੂ ਜੀ, ਜਾ ਰਹੇ ਬਾਬੂ ਜੀ, ਹਾਏ ਬਾਬੂ ਜੀ, ਜਾ ਰਹੇ।
ਇਹਨੇ ਇਦਾਂ ਨਹੀਂ ਸੇਵਾ ਪਤਾ ਕਿੰਨੀ ਕਰਦੇ।
ਬਾਬੂ ਜੀ, ਗਰੀਬ ਹਾਏ ਬਾਬੂ ਜੀ, ਜਾ ਰਹੇ। ਹਾਏ ਮੇਰਾ ਬਾਬੂ ਜੀ ਮਰ ਜਾਏਂਗੇ, ਹਾਏ ਮੇਰਾ ਬਾਬੂ ਜੀ ਮਰ ਜਾਏਂਗੇ। ਹਾਏ ਬਾਬੂ ਜੀ, ਗਰੀਬ ਬੰਦਾ ਬਾਬੂ ਜੀ,
ਉਹ ਸੇਵਾ ਕਰਦੇ ਮਾਮਾ, ਕਿੰਨੀ ਸੇਵਾ ਕਰਦੇ ਭਾਜੀ।
ਬਾਬੂ ਜੀ, ਹਮ ਲਗਾ।
ਇਹ
ਹਾਏ ਬਾਬੂ ਜੀ,
ਬਾਬਾ।
ਤੂੰ ਚੱਲ
ਭਾਈ, ਇੰਨੀ ਸੇਵਾ
मैं अभी अभी तुम्हारा ड्रामा दिखाता हूँ, अभी ड्रामा दिखाता हूँ आपको।
ਇਹਨੂੰ ਕੁਛ ਨਹੀਂ।
अभी ड्रामा दिखाते हैं आपका लोगों को।
ਇੱਕ ਮਿੰਟ।
अभी अभी लोगों का ड्रामा दिखाते हैं।
ਇੱਕ ਮਿੰਟ।
बैठ जा।
ਠੀਕ ਆ ਨਾ ਤੂੰ?
ਚੱਲ, ਸਿੱਧਾ ਤੁਰ ਕੇ ਉੱਥੇ ਤੱਕ ਤੁਰ ਕੇ ਚੱਲ ਚੱਲ।
ਕੇ ਲਈ ਮੰਗਦੇ।
ਆਪਣੀ ਬੜੀ
ਨਹੀਂ, ਐ ਨਹੀਂ ਉਹ ਬੰਦਾ ਕਹਿੰਦਾ ਕਦੀ ਕਿਸੇ ਨੂੰ।
ਬੰਦੇ ਬਾਬੂ
ਉਹ ਮਾਰਨਾ ਥੋੜੀ ਉਹਨੇ।
ਅਰੇ ਬਾਬੂ ਜੀ, ਗਰੀਬ ਬੰਦੇ ਬਾਬੂ ਜੀ।
ਅੱਬਾ ਅੱਬਾ ਕਿੱਦਾਂ ਗਿਆ ਨਾ?
ਸੱਚ ਬੋਲਦੇ ਇੱਕ ਵਾਰੀ।
ਮੈਂ ਥਾਣੇ ਲੈ ਜਾਊਂਗਾ।
ਅੱਬਾ ਕਿੱਦਾਂ ਗਿਆ ਹੁਣ ਤੱਕ?
ਓਏ, ਤੂੰ ਤੁਰਨਾ ਕਿ ਨਹੀਂ?
ਕਮਰ ਦਰਦ।
ਤੁਰਨਾ ਕਿ ਚੱਲ ਚੱਲ ਇੱਥੇ ਤੁਰ।
ਇੱਕ ਮਿੰਟ ਰੁਕ ਜਾਓ।
ਇਹ ਜੜਾ।
ਤੁਰ ਕੇ ਤੁਰ ਕੇ ਚੱਲ ਤੁਰ ਕੇ ਚੱਲ ਤੁਰ।
ਉਹ ਭੈਣ ਦੀ।
ਕੀ ਬਾਤ ਹੈ! ਚੱਲ
ਪਾਗਲ ਬਣਾਉਂਦੇ ਲੋਕਾਂ ਨੂੰ।
ਉਹਦੇ
ਕਿੱਦਾਂ ਤੁਰਦਾ ਉਹ ਉਹ ਭਾਜੀ, ਕਿੱਡਾ ਹੱਟਾ ਕੱਟਾ ਦੇਖੋ।
ਚੱਲ ਪੈਦਲ।
ਇਸ ਭੈਣ ਚੋਦ ਨੇ ਮੇਰੇ ਜਨਾਨੀ ਦਾ ਹੱਥ ਫੜ ਲਿਆ। ਤੇਰੀ ਮੈਂ ਕਿਹਾ ਭੈਣ ਦੀ।
ਓਏ ਪਾਗਲਾ ਬੰਦਾ।
ਆ ਬੰਦਾ ਇਹ ਕੋ
ਉਹ ਨਹੀਂ ਭਾਈ।
ਆ ਬੰਦਾ।
ਭਾਜੀ, ਸਾਨੂੰ ਇੱਕ ਮਹੀਨੇ ਤੋਂ ਇਹਦੀ ਤਲਾਸ਼ ਸੀ।
ਇਸ ਬੰਦੇ ਨੂੰ ਜਦੋਂ ਵੀ ਦੇਖੋ, ਇਸ ਬੰਦੇ ਦੇ ਜੁੱਤੀਆਂ ਮਾਰਨੀਆਂ। ਇਹ ਬੰਦਾ
ਇਹ ਪਖੰਡੀ ਹੈ ਭਾਜੀ।
ਨਜਾਇਜ਼ ਫੋੜੀਆਂ ਦੇ।
ਬਾਜਾ ਬਾਜਾ।
ਓਏ, ਭੱਜਣਾ ਨਹੀਂ, ਭੱਜਣਾ। ਹੈਲੋ ਹੈਲੋ, ਆਪਣੀ ਓ ਭਾਈ, ਵੀਡੀਓ ਕੰਪਲੀਟ। ਇੱਕ ਮਿੰਟ, ਭੱਜਣਾ ਨਹੀਂ ਇੱਧਰ।
ਬਾਜਾ ਬਾਜਾ ਬਾਜਾ।
ਤੁਹਾਡਾ ਭੈਣ ਚੋ ਡਰਾਮਾ।
ਬਣਾ ਲਈ ਵੀਡੀਓ ਬਣਾ।
ਵੀਡੀਓ ਬਣਾ।
ਭਾਈ ਭਾਈ ਭਾਈ।
ਹਾਏ ਬਾਬੂ ਜੀ, ਗਰੀਬ ਬੰਦੇ ਬਾਬੂ ਜੀ।
ਉਹਦੇ ਫੋੜੀਆਂ ਤੇ ਨੱਠਦਾ ਸੀ ਸਾਲਾ, ਫੋੜੀਆਂ ਤੇ ਨੱਠਦਾ ਸੀਗਾ ਤੇ ਨਹੀਂ ਉਹ ਭੱਜਿਆ ਕਿਉਂ ਹੁਣ?